ਕਿਸਮਤ ਅਜ਼ਮਾਨ ਦੇ ਬਹੁਤ ਸਾਰੇ ਰਸਤੇ ਨੇ ਅਤੇ ਲੋਕ ਜਿਨ੍ਹਾਂ ਨੇ ਕਿਸਮਤ ਅਜ਼ਮਾਣੀ ਹੁੰਦੀ ਹੈ, ਉਹ ਰਾਹ ਜ਼ਰੂਰ ਚੱਲਦੇ ਨੇ, ਉਹਨਾਂ ਰਾਹਾਂ ਤੇ ਜ਼ਰੂਰ ਤੁਰਦੇ ਨੇ ਤਾਂ ਜੋ ਆਪਣੀ ਕਿਸਮਤ ਅਜ਼ਮਾ ਸਕਣ। ਅੱਜ ਇਸੇ ਤਰ੍ਹਾਂ ਦੇ ਇੱਕ ਵਿਅਕਤੀ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਕਿਸਮਤ ਤਾਂ ਆਪਣੀ ਅਜ਼ਮਾਣੀ ਅਜ਼ਮਾਣੀ ਹੈ, ਕਿਸਮਤ ਦੇ ਨਾਲ ਨਾਲ ਆਪਣੇ ਸ਼ਹਿਰ ਦਾ ਨਾਮ ਵੀ ਰੋਸ਼ਨ ਕਰਨ ਵਾਸਤੇ ਸੋਚਿਆ ਵਾ। ਆਪਣੀ ਅੱਧੀ ਉਮਰ ਜਿਹੜੀ ਹੈ, ਯਾਨੀ ਕਿ 24 ਸਾਲ ਦਾ ਜਿਹੜਾ ਸਫ਼ਰ ਆ, ਉਹ ਉਸੇ ਕਿਸਮਤ 'ਚ ਤਾਂ ਉਸੇ ਹੀ ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰਨ ਦੇ ਚੱਕਰ ਤੇ ਲੰਘਾ ਦਿੱਤੀ ਹੈ। ਗੱਲ ਕਰਾਂਗੇ ਕੋਣ ਬਣੇਗਾ ਕਰੋੜਪਤੀ। 24 ਸਾਲ ਲਗਾਤਾਰ ਹੋ ਗਏ ਨੇ, ਉੱਥੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਚਾਰ ਵਾਰ ਉੱਥੇ ਹੋ ਵੀ ਆਏ ਨੇ, ਪਰ ਹੋਟ ਸੀਟ ਤੇ ਬਹਿਣ ਦਾ ਮੌਕਾ ਨਹੀਂ ਮਿਲਿਆ। ਧਰਮਪਾਲ ਜੀ ਨੇ ਬਟਾਲੇ ਤੋਂ, ਜ਼ਰੂਰ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਤੇ ਉਹਨਾਂ ਦਾ ਐਕਸਪੀਰੀਅੰਸ ਜਾਣਾਂਗੇ ਕਿ ਉਹਨਾਂ 24 ਸਾਲਾਂ ਦੇ ਵਿੱਚ ਐਕਸਪੀਰੀਅੰਸ ਕੀ ਰਿਹਾ। ਧਰਮਪਾਲ ਜੀ, 2000 'ਚ ਸ਼ੁਰੂ ਹੋਇਆ ਸੀ ਕੋਣ ਬਣੇਗਾ ਕਰੋੜਪਤੀ।
ਹਾਂਜੀ, ਹਾਂਜੀ।
24 ਸਾਲ ਹੋ ਗਏ ਆ।
ਬਿਲਕੁਲ।
ਕਿੰਨੇ ਵਾਰੀ ਹੋ ਕੇ ਆਏ ਆ ਫਿਰ?
ਮੈਂ ਲਗਭਗ, ਜਿੱਦਾਂ ਤੁਸੀਂ ਦੱਸਿਆ ਕਿ ਮੈਂ ਲਗਭਗ ਚਾਰ ਵਾਰ ਉੱਥੇ ਐਂਟਰੀ ਕਰ ਚੁੱਕਾ ਵਾਂ ਔਰ ਬਹੁਤ ਹੀ ਮਤਲਬ ਕਹਿ ਲਓ ਕਿ ਮਜ਼ਾ ਆਉਂਦਾ ਉੱਥੇ ਜਾ ਕੇ ਔਰ ਕੋਸ਼ਿਸ਼ ਹੁੰਦੀ ਹੈ ਕਿ ਮਤਲਬ ਇੱਕ ਹਰ ਵਾਰੀ ਦੀ ਵਾਰੀ, ਮਤਲਬ ਜੋ 2000 ਦਾ ਸ਼ੁਰੂ ਹੋਇਆ ਔਰ 24 ਆ ਗਿਆ ਔਰ ਮੈਂ ਉਦੋਂ ਤੋਂ ਹੀ ਮੈਂ ਲਗਭਗ ਜਿਹੜੀ ਹੈ ਲਗਾਤਾਰ ਜਿਹੜੀ ਕੰਟੀਨਿਊਸ ਕੋਸ਼ਿਸ਼ ਆਪਣੀ ਜਾਰੀ ਰੱਖੀ ਹੈ ਔਰ ਚਾਰ ਵਾਰੀ ਮੈਨੂੰ ਮੌਕਾ ਮਿਲਿਆ ਉੱਥੇ ਜਾਣ ਦਾ। ਔਰ ਮਨ ਦੇ ਅੰਦਰ ਸੀਗਾ ਕਿ ਮਤਲਬ ਜਾ ਕੇ ਬਿਗ ਬੀ ਯਾਨੀ ਕਿ ਅਮਿਤਾਭ ਬੱਚਨ ਦੇ ਸਾਹਮਣੇ ਐਟਲੀਸਟ ਇੰਨਾ ਦੱਸੀਏ ਕਿ ਇੱਕ ਬਟਾਲਾ ਵੀ ਸ਼ਹਿਰ ਇੱਕ ਹੈ ਪੰਜਾਬ ਦੇ ਵਿੱਚ, ਚਾਹੇ ਮਤਲਬ ਬਹੁਤ ਛੋਟਾ ਜਿਹਾ, ਆਪਣੇ ਇੰਡਸਟਰੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ, ਪਰ ਫਿਰ ਵੀ ਮੇਰੇ ਮਨ ਦੇ ਅੰਦਰ ਖਾਹਿਸ਼ ਹੈ ਕਿ ਸਭ ਤੋਂ ਪਹਿਲਾਂ ਆਪਣਾ ਸ਼ਹਿਰ ਬਟਾਲਾ ਦਾ ਨਾਂ ਜਿਹੜਾ ਰੋਸ਼ਨ ਕੀਤਾ ਜਾਏ ਔਰ ਤਾਂ ਕਿ ਆਉਣ ਵਾਲੇ ਜਿਹੜੇ ਆਪਣੀ ਪੀੜ੍ਹੀ ਹੈ ਜਾਂ ਮਤਲਬ ਛੋਟੇ ਬੱਚੇ ਨੇ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਲਗਭਗ ਨਸ਼ਿਆਂ ਦੇ ਲੱਗੇ ਪਏ ਨੇ, ਬਹੁਤ ਮਾੜਿਆਂ ਕੰਮਾਂ ਦੇ ਵਿੱਚ ਪਏ ਨੇ, ਉਹ ਪੜ੍ਹ ਲਿਖ ਕੇ ਉਹਨਾਂ ਵਾਸਤੇ ਇੱਕ ਮੋਟੀਵੇਸ਼ਨ ਜਿਹੜੀ ਹੈ ਮਤਲਬ ਇੱਕ ਲੋਕਾਂ ਨੂੰ ਦੱਸੀ ਜਾਏ ਤਾਂ ਕਿ ਮਤਲਬ KBC ਦੇ ਵਿੱਚ ਆਉਣ ਨਾਲ ਪੈਸਾ ਤਾਂ ਜਿਹੜਾ ਜਿੱਤਣਾ ਜਿੱਤਣਾ ਹੀ ਹੈ, ਉਹ ਮੇਰਾ ਕੋਈ ਬਹੁਤ ਵੱਡਾ ਕੋਈ ਮੰਤਵ ਨਹੀਂ ਹੈ। ਪਰ ਮੇਰਾ ਤਾਂ ਮਕਸਦ ਇਹੀ ਹੈ ਕਿ ਮੈਂ ਲੋਕਾਂ ਦੇ ਸਾਹਮਣੇ ਇੱਕ ਇਹੋ ਜਿਹਾ ਇੱਕ ਮਤਲਬ ਉਦਾਹਰਨ ਪੇਸ਼ ਕਰਾਂ ਤਾਂ ਕਿ ਲੋਕੀ ਵੀ ਮਤਲਬ ਜਿਹੜਾ ਨਾ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇਣ ਔਰ ਬੱਚੇ ਇੱਧਰ ਉੱਧਰ ਦੀਆਂ ਕੰਮਾਂ ਨੂੰ ਛੱਡ ਕੇ ਖੇਲਣ ਵਿੱਚ ਆਪਣਾ ਯੋਗਦਾਨ ਦੇਣ, ਨਾਲ ਦੀ ਨਾਲ ਆਪਣੇ ਐਜੂਕੇਸ਼ਨ ਦੇ ਵਿੱਚ ਤਿਆਰੀਆਂ ਕਰਨ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਯਾਨੀ ਕਿ ਉਹ ਵੀ ਇਸ ਪਾਰਟੀਸਪੇਸ਼ਨ ਵਿੱਚ ਜਾਣ।
ਵੇਖੋ ਧਰਮਪਾਲ ਜੀ, 2000 ਦੇ ਵਿੱਚ KBC ਸ਼ੁਰੂ ਹੁੰਦਾ ਵਾ। ਹਾਂਜੀ। ਪਹਿਲੀ ਵਾਰ ਮੌਕਾ ਕਦੋਂ ਮਿਲਿਆ ਪਹਿਲੀ ਵਾਰ ਜਾਣ ਦਾ?
ਮੈਨੂੰ 2003 ਵਿੱਚ ਮੌਕਾ ਮਿਲਿਆ ਸੀ ਸਭ ਤੋਂ ਪਹਿਲਾਂ, ਔਰ ਉਹਦੇ ਬਾਅਦ ਮਤਲਬ 2008 ਵਿੱਚ।
ਔਰ ਇਸ ਤੋਂ ਪਹਿਲਾਂ ਕਿ ਮੈਂ ਅਗਾਂਹ ਕਰੋੜਪਤੀ ਦੀ ਹੀ ਗੱਲ ਕਰਾਂ, ਨਾਲ ਦੀ ਨਾਲ ਮੈਂ ਤੁਹਾਨੂੰ ਦੱਸਾਂ ਕਿ 2000 ਦੇ ਵਿੱਚ ਜਦੋਂ ਕੋਣ ਬਣੇਗਾ ਕਰੋੜਪਤੀ ਸ਼ੁਰੂ ਹੋਇਆ, ਉਹਦੇ ਨਾਲ ਹੀ ਗੋਵਿੰਦਾ ਜੀ ਨੂੰ ਤੁਸੀਂ ਜਾਣਦੇ ਹੋ।
ਜੀ, ਜੀ।
ਉਹਨੇ ਨਾਲ ਹੀ ਮਤਲਬ ਨਾ ਸ਼ੁਰੂ ਕਰਤਾ ਸੀ ਪ੍ਰੋਗਰਾਮ ਉਸੇ ਵੇਲੇ 2000 ਦੇ ਵਿੱਚ, ਜੀਤੋ ਛੱਪੜ ਫਾੜ ਕੇ। ਔਰ ਮੇਰੀ ਬੜੀ ਕਿਸਮਤ ਚੰਗੀ ਰਹੀ ਕਿ ਮੈਂ ਉਹਦੇ ਵਿੱਚ ਵੀ ਮਤਲਬ ਜਿਹੜਾ ਨਾ ਜਾ ਕੇ ਆਇਆ ਵਾਂ। ਪਰ ਇਹੀ ਗੱਲ ਵੀ ਮਤਲਬ ਕੋਸ਼ਿਸ਼ ਜਾਰੀ ਰਹੀ ਹੈ, ਫਲ ਜਿਹੜਾ ਕਹਿ ਲਓ ਕਿ ਮਤਲਬ ਅਜੇ ਤੱਕ ਮਤਲਬ ਮਿਲਿਆ ਨਹੀਂ ਹੈ, ਪਰ ਲਗਾਤਾਰ ਮੇਰੀ ਕੋਸ਼ਿਸ਼ ਜਾਰੀ ਰਹੇਗੀ।
ਅੱਛਾ, ਕਾਲ ਲੱਗ ਜਾਂਦੀ ਹੈ? ਵੈਸੇ ਬਹੁਤ ਸਾਰੇ ਲੋਕ ਟਰਾਈ ਕਰਦੇ ਨੇ, ਕਾਲ ਲੱਗਦੀ ਨਹੀਂ। ਫਿਰ ਕਿੱਦਾਂ ਚਾਂਸ ਲੱਗਾ? 3 ਸਾਲ ਲਗਾਤਾਰ, 2000 ਤੋਂ ਬਾਅਦ 3 ਸਾਲ ਬਾਅਦ ਤੁਹਾਨੂੰ ਮੌਕਾ ਮਿਲਿਆ, ਉਹ 3 ਸਾਲ ਫਿਰ ਟਰਾਈ ਕਰਦੇ ਰਹੇ ਕਾਲਾਂ?
ਬਿਲਕੁਲ, ਬਿਲਕੁਲ ਜੀ। ਨਾਲ ਨਾਲ ਵੇਖੋ, ਮੈਂ ਸਰਵਿਸ ਦੇ ਨਾਲ ਨਾਲ, ਮੈਂ ਵੈਸੇ ਐਜ਼ ਮਤਲਬ ਡਿਵੈਲਪਮੈਂਟ ਅਫਸਰ ਰਿਟਾਇਰਡ ਹਾਂ। ਜੀ। ਤੇ ਪੜ੍ਹਾਈ ਦੀ ਜਿਹੜੀ ਨਾਲ ਨਾਲ ਮੈਂ ਕੰਟੀਨਿਊ ਜਿਹੜੀ ਹੈ ਜਾਰੀ ਰੱਖੀ ਹੈ। ਔਰ ਕਈ ਵਾਰੀ ਮੈਨੂੰ ਦਫ਼ਤਰ ਦੇ ਵਿੱਚ ਮਤਲਬ ਕਈ ਲੋਕ ਕਹਿੰਦੇ ਰਹੇ ਆ ਕਿ ਯਾਰ, ਆਪਣੇ ਦਫ਼ਤਰ ਦੇ ਟਾਈਮ ਵਿੱਚ ਵੀ ਤੂੰ ਆਹ KBC ਦੀ ਕਿਤਾਬ ਜਿਹੀ ਫੜ ਕੇ ਬੈਠਾ ਰਹਿੰਦਾ। ਤੇ ਮੈਂ ਉਹਨਾਂ ਨੂੰ ਕਹਿੰਦਾ ਰਿਹਾ ਕਿ ਵੇਖੋ, ਮੈਂ ਦਫ਼ਤਰ ਦੇ ਕੰਮ ਨੂੰ ਬਿਲਕੁਲ ਸਫਰ ਨਹੀਂ ਕਰਦਾ, ਦਫ਼ਤਰ ਦਾ ਕੰਮ ਮੈਂ ਕਰਦਾ ਹੀ ਪਿਆ ਵਾਂ। ਜਦੋਂ ਹੀ ਮੈਨੂੰ ਮਤਲਬ ਮਾੜਾ ਮੋਟਾ ਵੀ ਟਾਈਮ ਮਿਲਦਾ, ਮੈਂ KBC ਦੀ ਵੀ ਤਿਆਰੀ ਨਾਲ ਨਾਲ ਕਰਦਾ ਵਾਂ। ਔਰ ਜਿਹੜਾ ਮੈਂ KBC ਦੇ ਵਿੱਚ ਜਾਣ ਦੇ ਨਾਲ ਨਾਲ ਮਤਲਬ ਤੁਹਾਨੂੰ ਦੱਸਿਆ ਕਿ ਮੈਂ ਜੀਤੋ ਛੱਪੜ ਫਾੜ ਕੇ ਚ ਜਾ ਕੇ ਆਇਆ ਔਰ ਨਾਲ ਦੀ ਨਾਲ ਆਪਣੇ ਸਲਮਾਨ ਖਾਨ ਜੀ ਨੇ ਸ਼ੁਰੂ ਕੀਤਾ 10 ਕਾ ਦਮ, ਉਹਦੇ ਵਿੱਚ ਵੀ ਦੋ ਵਾਰੀ ਜਾ ਕੇ ਆਇਆ।
ਪਰ ਹੋਟ ਸੀਟ ਤੱਕ ਨਹੀਂ ਪਹੁੰਚੇ।
ਕਿਸਮਤ ਦੇ ਬਾਕੀ ਕਹਿੰਦੇ ਨੇ ਮਤਲਬ ਮੈਟਰ ਆਫ ਲੱਕ ਹੈ। ਔਰ ਮੇਰੇ ਵੱਲੋਂ ਤਾਂ ਕੋਸ਼ਿਸ਼ ਜਾਰੀ ਰਹਿਣੀ ਹੈ। ਅਗਾਂਹ ਮੈਂ ਇਹ ਕਹਿਣਾ ਚਾਹਾਂਗਾ ਮਤਲਬ ਤੁਹਾਡੇ ਮਾਧਿਅਮ ਨਾਲ ਉਹਨਾਂ ਨੂੰ, ਮਤਲਬ KBC ਦੀ ਟੀਮ ਨੂੰ, ਸੈਟ ਟੀਵੀ, ਆਪਣੇ ਜਿਹੜੇ ਸੋਨੀ ਟੀਵੀ ਵਾਲਿਆਂ ਨੂੰ, ਕਿ ਮੈਂ ਤਾਂ ਇੱਕ ਇਹੋ ਜਿਹਾ ਇੱਕ, ਕੀ ਕਹਿ ਲਓ, ਪੰਜਾਬੀ ਚ ਕਹਿੰਦੇ ਢੀਠ ਜਿਹਾ ਬੰਦਾ ਵਾਂ। ਇਹੀ ਕਹਿਣਾ ਚਾਹਾਂਗਾ, ਕਬ ਤੱਕ ਰੋਕ ਸਕੋਗੇ? ਰੋਕ ਸਕੋ ਤਾਂ ਰੋਕ ਲਓ, ਕਬ ਤੱਕ ਰੋਕੋਗੇ ਮੈਨੂੰ?
ਅੱਛਾ, ਸਵਾਲ ਮੇਰਾ ਸੀ ਕਿ 3 ਸਾਲ ਦਾ ਸਫ਼ਰ ਜਿਹੜਾ ਸੀ, ਉੱਥੇ ਮੌਕਾ ਕਿੱਦਾਂ ਮਿਲਿਆ, ਕਾਲ ਕਿੱਦਾਂ ਲੱਗੀ ਫਿਰ?
ਉਹ ਇਸ ਤਰ੍ਹਾਂ ਹੁੰਦਾ ਜੀ, ਮਤਲਬ ਜਦੋਂ KBC ਦੀਆਂ ਲਾਈਨਾਂ ਓਪਨ ਹੁੰਦੀਆਂ ਨੇ, ਜੀ। ਸੋਨੀ ਟੀਵੀ ਦੇ ਉੱਤੇ ਮਤਲਬ ਪਹਿਲੇ ਵੈਸੇ ਤਾਂ ਸਾਨੂੰ ਪਤਾ ਹੀ ਹੁੰਦਾ ਕਿ ਜਿਨ੍ਹਾਂ ਨੇ ਜਿਹੜੇ ਕੰਮ 'ਚ ਲੱਗਣਾ, ਉਹਨਾਂ ਨੂੰ ਉੱਧਰ ਹੀ ਧਿਆਨ ਰਹਿੰਦਾ। ਪਰ ਫਿਰ ਵੀ ਅਮਿਤਾਭ ਬੱਚਨ ਜੀ ਸੋਨੀ ਟੀਵੀ ਦੇ ਉੱਤੇ ਡਿਕਲੇਅਰ ਕਰਦੇ ਆ ਕਿ ਇੰਨੀ ਤਰੀਕ ਤੋਂ ਲੈ ਕੇ ਇੰਨੀਆਂ ਲਾਈਨਾਂ ਜਿਹੜੀਆਂ ਓਪਨ ਹੋਣਗੀਆਂ। ਜਦੋਂ ਲਾਈਨਾਂ ਓਪਨ ਹੁੰਦੀਆਂ, ਅਸੀਂ ਕੀ ਕਰਦੇ ਹਾਂ, ਆਪਣੇ ਮੋਬਾਈਲ ਦੇ ਰਾਹੀਂ ਸੋਨੀ ਟੀਵੀ ਦੇ ਉੱਤੇ ਰਜਿਸਟ੍ਰੇਸ਼ਨ ਕਰਦੇ ਹਾਂ। ਔਰ ਉਹਦੇ ਬਾਅਦ ਕੁਐਸਚਨ ਹੁੰਦੇ ਨੇ ਕੋਈ ਚਾਰ ਕੁ ਜਿਹੜੇ ਉਹਨਾਂ ਸਾਨੂੰ ਪੁੱਛੇ ਜਾਂਦੇ ਆ। ਜਦੋਂ ਅਸੀਂ ਉਹਨਾਂ ਕੁਐਸਚਨਾਂ ਦੇ ਆਨਸਰ ਦੇ ਦਿੰਦੇ ਹਾਂ, ਫਿਰ ਨਾਲ ਦੀ ਨਾਲ ਅਗਲੇ ਉਹ ਕਹਿੰਦੇ ਕਿ ਅਗਰ ਤੁਸੀਂ ਰੈਂਡਮਲੀ ਚੁਣੇ ਜਾਂਦੇ ਜੇ ਨੈਕਸਟ ਰਾਊਂਡ ਵਾਸਤੇ, ਤਾਂ ਤੁਹਾਨੂੰ ਆਪਾਂ ਕਾਲ ਕਰਾਂਗੇ। ਔਰ ਕਿਸਮਤ ਚੰਗੀ ਹੈ ਕਿ ਮਤਲਬ ਹਰ ਵਾਰੀ ਦੀ ਵਾਰੀ ਜਿੰਨੇ ਵਾਰੀ ਵੀ ਕੋਸ਼ਿਸ਼ ਕਰਨੇ, ਰੈਂਡਮਲੀ ਆਪਣੇ ਚੁਣੇ ਜਾਂਦੇ ਆ ਔਰ ਨਾਲ ਦੀ ਨਾਲ ਸਾਨੂੰ ਫੋਨ ਵੀ ਆ ਜਾਂਦਾ। ਫਿਰ ਆਪਾਂ ਜਾਂਦੇ ਹਾਂ।
ਅੱਛਾ, ਫਿਰ 3 ਸਾਲ ਬਾਅਦ ਜਿਹੜਾ ਨੰਬਰ ਲੱਗਾ, ਉਹ 3 ਸਾਲ ਬਾਅਦ ਫਿਰ ਦਿਨ ਰਾਤ ਕਾਲਾਂ ਚੱਲਦੀਆਂ?
ਹਾਂਜੀ, ਹਾਂਜੀ, ਨਹੀਂ, ਦਿਨ ਰਾਤ ਨਹੀਂ, ਜਦੋਂ ਮਤਲਬ ਇਹਨਾਂ ਦੀ ਲਾਈਨਾਂ ਖੁੱਲ੍ਹਦੀਆਂ ਨੇ, ਉਦੋਂ ਹੀ ਲਾਈਨ।
ਨਹੀਂ, ਤੁਸੀਂ ਟਰਾਈ ਕਦੋਂ ਕਰਦੇ?
ਅਸੀਂ ਜਦੋਂ ਲਾਈਨਾਂ ਖੁੱਲ੍ਹਦੀਆਂ, ਓਪਨ ਹੋਣਗੀਆਂ ਤਾਂ ਹੀ ਜਾਵਾਂਗੇ। ਆਪਣੇ ਆਪ ਵੈਸੇ ਲਗਾਤਾਰ ਨਹੀਂ ਮਤਲਬ ਕੋਸ਼ਿਸ਼ ਹੁੰਦੀ।
ਅੱਛਾ, ਅਫਸੋਸ ਨਹੀਂ ਕਿ 24 ਸਾਲ ਦਾ ਮੇਰਾ ਸਮਾਂ ਜਿਹੜਾ ਸੀ ਇਸੇ ਤਰ੍ਹਾਂ ਚਲਾ ਗਿਆ, ਅਜੇ ਤੱਕ ਹੌਟ ਸੀਟ ਤੇ ਬੈਠਣ ਦਾ ਮੌਕਾ ਨਹੀਂ ਮਿਲਿਆ?
ਇਹ ਤਾਂ ਤੁਹਾਨੂੰ ਦੱਸਿਆ ਜੀ, ਮਤਲਬ ਮੈਟਰ ਆਫ ਲੱਕ ਹੈ, ਕਿਸਮਤ ਹੈ। ਬਾਕੀ ਮਤਲਬ ਕਿਸਮਤ ਦੇ ਨਾਲ ਨਾਲ ਜਿਹੜਾ ਕੰਮ ਕਰਨ ਵਾਲਾ ਕਰਕੇ ਉਹ ਬੰਦੇ ਦੀ ਹੁੰਦੀ ਹੈ ਇੱਕ ਪਾਵਰ, ਜਿਹਨੂੰ ਕਹਿੰਦੇ ਨਾ ਆਪਾਂ, ਇੱਕ ਹੁੰਦੀ ਹੈ ਆਪਣੀ ਫਿਜ਼ੀਕਲੀ ਪਾਵਰ ਇਨਸਾਨ ਦੀ ਔਰ ਦੂਸਰੀ ਹੁੰਦੀ will power. ਮੈਂ ਫਿਜ਼ੀਕਲੀ ਪਾਵਰ ਦੇ ਨਾਲੋਂ ਜ਼ਿਆਦਾ ਪਾਵਰ, ਜਿਹਨੂੰ ਆਪਣੇ ਪਾਵਰਫੁਲ ਕਹਿ ਸਕਦੇ, ਉਹਨੂੰ ਮੈਂ will power ਕਹਿਨਾ। ਔਰ ਮੇਰੀ will power ਹੈਗੀ ਹੈ ਕਿ ਮੈਂ ਇਹ ਕੰਮ ਕਰਨਾ ਔਰ ਕਰਕੇ ਹੀ ਰਹਿਣਾ।
ਸਿਫਾਰਸ਼ ਨਹੀਂ ਚੱਲਦੀ? ਸਿਫਾਰਸ਼ ਪਵਾ ਕੇ
ਬਿਲਕੁਲ ਕੋਈ ਸਿਫਾਰਸ਼ ਨਹੀਂ ਚੱਲਦੀ ਜੀ। ਉੱਥੇ ਕੋਈ ਸਿਫਾਰਸ਼ ਨਹੀਂ ਚੱਲਦੀ ਜੀ। ਉਹ ਸਿਫਾਰਸ਼ ਮਾਲਕ ਦੀ ਹੈ, ਪਰਮ ਪਿਤਾ ਪਰਮਾਤਮਾ ਦੀ, ਮਾਲਕ ਦੀ। ਅਗਰ ਜਿਸ ਦਿਨ ਉਹਦੀ ਬਣ ਗਈ, ਸਭ ਕੁਝ ਹੋ ਜਾਣਾ ਸਹੀ।
ਅੱਛਾ, ਘਰਦਿਆਂ ਨੇ ਨਹੀਂ ਕਦੇ ਰੋਕਿਆ? ਘਰਦਿਆਂ ਨੇ ਜਾ ਕੇ ਕਦੇ ਟਰਾਈ ਕੀਤਾ ਨਾਲ ਜਾ ਕੇ ਕਿ ਦੇਖ ਕੇ ਆਈਏ ਭਲਾ ਡੀਪੀ ਲਾਹੌਰੀਆ ਵਾਕਈ ਉੱਥੇ ਪਹੁੰਚਦੇ ਵੀ ਹੈ ਕਿ ਘਰ ਆਣ ਕੇ ਏਦਾਂ ਹੀ ਕਹਿ ਦਿੰਦੇ ਆ?
ਨਹੀਂ, ਘਰਦਿਆਂ ਨੇ ਵੇਖੋ ਜੀ, ਮਤਲਬ ਤੁਹਾਨੂੰ ਦੱਸਿਆ ਕਿ ਕਿਸੇ ਵੀ ਕੰਮ ਦੇ ਵਿੱਚ ਜਦੋਂ ਕੋਈ ਆਪਾਂ ਕੰਮ ਸ਼ੁਰੂ ਕਰਨੇ ਆ, ਸਾਨੂੰ ਕਈ ਤਰ੍ਹਾਂ ਦੀ ਆਬਸਟੈਕਲਸ ਜਿਹੜੀਆਂ ਨੇ ਸਾਨੂੰ ਬੜੀਆਂ, ਮਤਲਬ ਕਹਿ ਲਓ ਕਿ ਸਹਿਣ ਪੈਂਦੀਆਂ ਨੇ। ਔਰ ਸਾਡੇ ਘਰ ਦੇ ਵਿੱਚ ਵੀ ਮਤਲਬ ਕਈ ਵਾਰੀ ਮੈਨੂੰ ਕਹਿੰਦੇ ਵੀ ਕਿੱਥੇ ਬਟਾਲਾ, ਕਿੱਥੇ ਬੰਬੇ, ਇੰਨੀ ਦੂਰ, ਮਤਲਬ ਤੂੰ ਹੀ ਰਹਿ ਗਿਆ ਇੱਥੇ ਬਸ ਉੱਥੇ ਜਾਣ ਜੋਗਾ, ਹੈਂ, ਇਸ ਕਰਕੇ ਛੱਡ ਦੇ ਖਲਾਸੀ।
ਡੀਮੋਟਿਵ ਕਰਦੇ ਨੇ ਕਦੀ ਕਦੀ?
ਬਹੁਤ ਜ਼ਿਆਦਾ ਕਰਦੇ ਨੇ, ਪਰ ਫਿਰ ਵੀ।
ਧਰਮ ਪਤਨੀ ਕਰਦੇ ਹੋਣੇ ਜ਼ਿਆਦਾ?
ਧਰਮ ਪਤਨੀ ਵੀ ਕਰਦੇ, ਪਰ ਇਸ ਵਾਰੀ ਮੈਂ ਉਹਨਾਂ ਨੂੰ ਨਾ ਕਿਹਾ ਵੀ ਚਲੋ ਇਸ ਤਰ੍ਹਾਂ ਕਰਦੇ ਆ ਵੀ ਤੁਸੀਂ ਹੋ ਸਕਦਾ ਕਹਿੰਦੇ ਹੋ ਵੀ ਜਾਂਦਾ ਕਿ ਜਾਂ ਨਹੀਂ ਜਾਂਦਾ।
ਨਹੀਂ ਜਾਂਦਾ।
ਮੈਂ ਉਹਨਾਂ ਨੂੰ ਦੋ ਵਾਰੀ ਲੈ ਜਾਇਆ। ਇੱਕ ਵਾਰੀ ਤੇ 10 ਕਾ ਦਮ ਦਿੱਲੀ ਗਿਆ ਆਪਣਾ ਹੈਗਾ ਸੀਗਾ, ਉਹਦੇ 'ਚ ਖੜਿਆ। ਔਰ ਹੁਣ ਮੈਂ ਤਾਜ਼ਾ ਜਿਹੜਾ ਮਤਲਬ ਪਿਛਲਾ 15ਵਾਂ ਸੀਜ਼ਨ ਸੀ, ਉਹਦੇ 'ਚ ਨਾਲ ਉਹਨਾਂ ਨੂੰ ਖੜਿਆ KBC ਦੇ ਵਿੱਚ, ਔਰ ਉਹ ਜਾ ਕੇ ਆਏ ਨੇ, ਇਸੇ ਬਹਾਨੇ ਉਹ ਬੰਬੇ ਦੇਖ ਆਏ ਨੇ।
ਅੱਛਾ, ਤੁਸੀਂ ਹੋ ਕੇ ਆਂਦੇ ਹੋ।
ਹਾਂਜੀ।
ਪਰ ਬਾਹਰ ਆਂਦੇ ਹੋ ਜਦੋਂ ਨਿਰਾਸ਼ਾ ਲੈ ਕੇ ਨਹੀਂ ਨਿਕਲਦੇ ਬਾਹਰ ਕਿ ਯਾਰ ਅੱਜ ਫੇਰ ਰਹਿ ਗਏ ਆ, ਇਸ ਵਾਰ ਫੇਰ ਰਹਿ ਗਏ ਆ, ਮਸਾਂ ਮਸਾਂ ਇੰਨੇ ਸਾਲਾਂ ਬਾਅਦ ਨੰਬਰ ਲੱਗਦਾ ਵਾ ਤਾਂ ਫੇਰ ਰਹਿ ਜਾਂਦੇ ਆ ਕਿਸੇ ਨਾ ਕਿਸੇ ਗੱਲ ਤੋਂ?
ਨਹੀਂ, ਵੇਖੋ, ਨਿਰਾਸ਼ਾ ਜਿਹੜਾ ਸ਼ਬਦ ਹੈ ਨਾ, ਇਹ ਮੇਰੇ ਲਈ ਨਹੀਂ ਬਣਿਆ। ਮੇਰੇ ਲਈ ਨਿਰਾਸ਼ਾ ਸ਼ਬਦ ਹੈ ਹੀ ਮੇਰੀ ਡਿਕਸ਼ਨਰੀ 'ਚ ਹੀ ਨਹੀਂ ਹੈਗਾ। ਕਿਉਂਕਿ ਮੈਂ ਤਾਂ ਹੈਗਾ, ਮਤਲਬ ਮੇਰਾ ਜਿਹੜਾ ਸੁਭਾਅ ਆ, ਵੀ ਇਨਸਾਨ ਨੂੰ ਮਤਲਬ ਮਾਲਕ ਨੇ ਜਿਹੜਾ ਨਾ ਇੱਕ ਬਹੁਤ ਜਿਹੜਾ ਸੁਭਾਅ ਹੈ ਨਾ, ਇੱਕ ਬੜੀ ਵੱਡੀ ਕਹਿ ਲਓ ਕਿ ਇੱਕ ਪੈਕੇਜ ਦਿੱਤਾ ਮਿਲਿਆ ਹੋਇਆ ਸਾਨੂੰ ਆਪਣੇ ਗਾਡ ਵੱਲੋਂ, ਸਾਨੂੰ ਪਰਮ ਪਿਤਾ ਪਰਮਾਤਮਾ ਵੱਲੋਂ, ਠੀਕ ਹੈ ਨਾ। ਇਹ ਮੈਨੂੰ ਇੱਕ ਸੁਭਾਅ ਇਹ ਮਿਲਿਆ ਹੈ ਕਿ ਹਰ ਵੇਲੇ ਬੀ ਪੋਜ਼ਿਟਿਵ, ਪੋਜ਼ਿਟਿਵ ਹੀ ਰਹਿਣਾ, ਚਾਹੇ ਮੇਰੇ ਤੇ ਕੋਈ ਹਿਮਾਲਿਆ ਪਰਬਤ ਕਿਉਂ ਨਾ ਡਿੱਗ ਜਾਏ। ਜੇ ਡਿੱਗ ਗਿਆ ਤਾਂ ਮੈਂ ਕਹਿਣਾ ਸ਼ੁਕਰ ਹੈ ਤੇਰਾ, ਤੂੰ ਡਿੱਗਣਾ ਹੀ ਸੀ, ਦੁਬਾਰਾ ਤਾਂ ਨਹੀਂ ਆਊਗਾ। ਠੀਕ ਹੈ ਨਾ? ਇਸ ਕਰਕੇ ਜਿਹੜਾ ਕੰਮ ਜ਼ਿੰਦਗੀ ਵਿੱਚ ਮੇਰੇ ਨਾਲ ਵਾਪਰਿਆ ਜਾਂ ਮਤਲਬ ਅਗਾਂਹ ਵਾਪਰੇਗਾ, ਮੈਂ ਤਾਂ ਰੈਡੀ ਹਾਂ ਹਰ ਵੇਲੇ, ਕੋਈ ਗੱਲ ਨਹੀਂ। ਔਰ ਇਹ ਜਿਹੜਾ ਮੇਰਾ ਆਪਣੇ ਸਫ਼ਰ ਹੈ ਜਿਹੜਾ ਕੌਣ ਬਣੇਗਾ ਕਰੋੜਪਤੀ ਵਿੱਚ ਜਾਣ ਦਾ, ਤੁਸੀਂ ਵੇਖਿਆ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਬਟਾਲੇ ਦੇ ਵਿੱਚ ਖਾਸ ਕਰਕੇ 24 ਸਾਲ ਤਾਂ ਮੈਨੂੰ ਹੋ ਗਏ ਨੇ ਜਾਂਦਿਆਂ, ਜਦੋਂ ਹੀ ਸ਼ੁਰੂ ਹੁੰਦਾ ਸੀਜ਼ਨ, ਉਦੋਂ ਮੈਨੂੰ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ।
ਕੀ ਕਹਿੰਦੇ ਆ?
ਬਸ ਇਹੀ ਕਿ ਆ ਗਿਆ ਤੁਹਾਡਾ ਨੰਬਰ ਕਿ ਨਹੀਂ ਅਜੇ? ਆ ਗਿਆ ਤੁਹਾਡਾ ਨੰਬਰ। ਤੇ ਫਿਰ ਹੁਣ ਮੈਂ ਜਦੋਂ ਜਾ ਕੇ ਆਇਆ, ਸਿਰਫ ਵਧਾਈਆਂ ਵੀ ਮੈਨੂੰ ਬਹੁਤ ਸਾਰਿਆਂ ਲੋਕਾਂ ਨੇ ਦਿੱਤੀਆਂ। ਆਹ ਪਿੱਛੇ ਜਦੋਂ ਮਤਲਬ ਗਿਆ ਨਾ ਹੁਣ ਮੈਂ, ਬਹੁਤ ਸਾਰੇ ਲੋਕਾਂ ਨੇ, ਮਤਲਬ ਮੇਰੇ ਦੋਸਤਾਂ ਨੇ, ਫਰੈਂਡ ਨੇ ਬੜੀ ਵਧਾਈਆਂ ਦਿੱਤੀਆਂ ਕਿ ਤੁਸੀਂ KBC, ਕਿਉਂਕਿ ਮਤਲਬ ਨਾ ਗਲਤੀ ਨਾਲ ਜਦੋਂ ਗਏ ਆ ਉੱਥੇ ਤੇ ਫੋਟੋ ਜਿਹੜੀ ਉੱਥੋਂ ਖਿੱਚ ਕੇ ਲਿਆਂਦੀਆਂ ਸੀ ਨਾ, ਉਹ ਕਿਤੇ ਨਾ, ਕੀ ਕਹਿੰਦੇ ਨੇ ਅੱਜ ਕੱਲ੍ਹ ਜਿਹੜਾ WhatsApp ਦੇ ਉੱਤੇ ਨਾ, ਉਹ ਪੈ ਗਈ ਸੀ। ਤੇ ਉਹਦੇ ਨਾਲ ਦੁਨੀਆ ਨੂੰ ਪਤਾ ਲੱਗ ਗਿਆ, ਦੁਨੀਆ ਫਿਰ ਵਧਾਈਆਂ ਦੇਣੀ।
ਅੱਛਾ, ਲਾਸਟ ਵਾਰੀ ਜਿਹੜਾ ਹੁਣ ਤੁਸੀਂ ਉਹ ਕਿਹੜੇ ਸਾਲ 'ਚ ਟਰਾਈ ਕੀਤਾ ਸੀ, ਕਦੋਂ ਗਏ ਸੀ ਤੇ ਫਿਰ ਉੱਥੇ ਕੀ ਕਾਰਨ ਰਹੇ ਸੀ ਵਾਪਸੀ ਦੇ?
ਬਸ ਇਹੀ ਜਿਹੜਾ ਲਾਸਟ 15ਵਾਂ ਸੀਜ਼ਨ ਲੰਘਿਆ, ਹੁਣ 16ਵਾਂ ਸ਼ੁਰੂ ਹੋਣਾ ਹੈ ਅਪ੍ਰੈਲ ਦੇ ਵਿੱਚ, ਅਗਲੇ ਮਹੀਨੇ ਸ਼ੁਰੂ ਹੋਣਗੇ ਦੁਬਾਰਾ ਮਤਲਬ ਆਡੀਸ਼ਨ। ਉਹ 'ਚ ਹੈਗਾ ਕਿ ਮਤਲਬ ਇਹੀ ਬੰਬੇ ਸੀ ਮਤਲਬ ਉੱਥੇ, ਜਿਹੜਾ ਹੁਣ ਆਪਾਂ ਗਰਾਊਂਡ ਆਡੀਸ਼ਨ ਲਈ ਗਏ ਆਂ। ਔਰ ਮਤਲਬ ਦੋ ਜੀ ਗਏ ਆਂ ਆਪਾਂ, ਮਤਲਬ ਮੈਂ ਔਰ ਮੇਰੀ ਮਿਸਿਜ਼ ਆਪਣੇ ਖਰਚੇ ਤੇ ਗਏ ਆਂ। ਠੀਕ ਹੈ ਜੀ। ਤੇ ਉੱਥੇ ਜਾ ਕੇ ਇੱਕ ਮਤਲਬ ਕਾਲਜ ਆ, ਬਹੁਤ ਵਧੀਆ ਮਤਲਬ ਕਾਲਜ ਉੱਥੇ, ਜਿੱਥੇ ਮਤਲਬ ਆਡੀਸ਼ਨ ਸੀਗਾ, ਉੱਥੇ ਗਏ ਆ। ਔਰ ਮਤਲਬ ਪਹਿਲਾਂ ਤਾਂ ਮਤਲਬ ਜਿਹੜਾ ਨਾ ਉਹ ਕੀ ਕਰਦੇ ਆ ਕਿ ਮਤਲਬ ਬੈਠਦੇ ਆ, ਕੋਈ ਮਤਲਬ ਬਿਠਾਉਂਦੇ ਸਾਰੇ ਜਿੰਨੇ ਵੀ ਦੁਨੀਆ ਆਈ ਹੁੰਦੀ ਹੈ। ਲਗਭਗ 10,000 ਲੋਕ ਜਿਹੜੇ ਨੇ ਪੂਰੇ ਇੰਡੀਆ ਵਿੱਚੋਂ ਉਹਨਾਂ ਨੇ ਮਤਲਬ ਸਿਲੈਕਟ ਕੀਤੇ ਹੁੰਦੇ ਆ ਪੂਰੇ ਇੰਡੀਆ 'ਚ।
ਬਟਾਲੇ ਦੇ ਕਿੰਨੇ ਕੁ ਸੀ, ਜ਼ਿਲ੍ਹਾ ਗੁਰਦਾਸਪੁਰ ਦਾ?
ਬਟਾਲੇ ਦਾ ਤਾਂ ਉਸ ਵੇਲੇ ਮਿਲਦਾ ਕੋਈ ਨਹੀਂ ਹੈ ਨਾ, ਕਿਉਂਕਿ ਜਿਹੜਾ ਇਹ ਆਡੀਸ਼ਨ ਚੱਲਦਾ, ਇਹ ਲਗਭਗ 7-8 ਦਿਨ ਲਗਾਤਾਰ ਚੱਲਦਾ। ਕਿਸੇ ਦੀ ਅੱਜ ਵਾਰੀ ਹੁੰਦੀ, ਕਿਸੇ ਦੀ ਅਗਲੇ ਦਿਨ ਵਾਰੀ ਹੁੰਦੀ ਹੈ, ਠੀਕ ਹੈ ਜੀ। ਔਰ ਕੀ ਕਰਦੇ ਆ ਕਿ ਮਤਲਬ ਜਿਹੜੀ ਤੁਹਾਡੀ ਪਰਸਨਲ ਡਿਟੇਲ ਹੁੰਦੀ ਹੈ, ਪਰਸਨਲ ਬਾਇਓਡਾਟਾ, ਉਹਦੇ ਵਾਸਤੇ ਲਗਭਗ ਕੋਈ ਨੀਅਰ ਅਬਾਊਟ 100, ਮਤਲਬ 100 ਕੁਐਸਚਨ ਹੁੰਦੇ ਆ। ਪੂਰੀ ਇੱਕ ਬਾਇਓਡਾਟਾ ਮਤਲਬ ਜਿਹੜਾ ਨਾ ਬੁੱਕ ਮਿਲਦੀ ਹੈ ਤੁਹਾਨੂੰ, ਮਤਲਬ ਬੁੱਕਲੈਟ ਜਿੱਥੇ, ਉਹ 'ਚ ਕੁਐਸਚਨ ਹੁੰਦੇ ਆ ਲਗਭਗ 100, ਜਿਨ੍ਹਾਂ ਦੇ ਆਪਾਂ ਆਨਸਰ ਲਿਖ ਲਿਖ ਕੇ, ਲਿਖ ਲਿਖ ਕੇ ਉੱਥੇ ਦੇਣੇ ਹੁੰਦੇ ਆ। ਔਰ ਉਹ ਲਗਭਗ ਘੰਟਾ 2 ਘੰਟੇ ਤੇ ਇਹੀ ਕੰਮ ਨੂੰ ਲੱਗ ਜਾਂਦਾ। ਔਰ ਉਸ ਤੋਂ ਬਾਅਦ ਕੀ ਕਰਦੇ ਕਿ ਮਤਲਬ ਇੱਕ ਟੈਸਟ ਹੁੰਦਾ, ਰਿਟਨ ਟੈਸਟ ਜਿਹਨੂੰ ਕਹਿੰਦੇ ਨੇ, ਆਬਜੈਕਟਿਵ ਟਾਈਪ ਹੁੰਦਾ। ਉਹਦੇ ਵਿੱਚ ਮਤਲਬ 30 ਮਿੰਟ ਦਾ ਹੁੰਦਾ ਔਰ 20 ਕੁਐਸਚਨ ਆਉਂਦੇ ਆ। 20 ਕੁਐਸਚਨ ਦੇ ਵਿੱਚ ਮਤਲਬ ਜਦੋਂ ਆਪਾਂ ਟੈਸਟ ਦਿੰਦੇ ਆ, ਆਬਜੈਕਟਿਵ ਟਾਈਪ ਹੁੰਦਾ, ਉਹਦੇ ਬਾਅਦ ਚ ਫਿਰ ਉਸੇ ਵੇਲੇ ਲਗਭਗ ਉਹ ਰਿਜ਼ਲਟ ਵੀ ਨਾਲ ਹੀ ਕੱਢ ਦਿੰਦੇ ਨੇ। ਜਿਹੜੇ ਉਹਨਾਂ ਵਿੱਚ ਪਾਸ ਹੁੰਦੇ ਆ, ਉਹਨਾਂ ਦਾ ਫਿਰ ਅੱਗੋਂ ਕੈਮਰਾ ਆਡੀਸ਼ਨ ਉੱਥੇ ਹੁੰਦਾ। ਠੀਕ ਹੈ ਜੀ।
ਉਮੀਦ ਕੀ ਹੈ ਫਿਰ ਧਰਮਪਾਲ ਨੂੰ? ਆਪਣੀ ਜ਼ਿੰਦਗੀ 'ਚ ਬਟਾਲੇ ਦਾ ਨਾਮ ਰੋਸ਼ਨ ਕਰਨਗੇ, ਪਹੁੰਚਣਗੇ ਇੱਕ ਵਾਰੀ ਹੋਟ ਸੀਟ ਤੇ ਉਸ ਤੇ?
ਵੇਖੋ ਜੀ, ਮੈਂ ਤੁਹਾਨੂੰ 101% ਤੇ ਨਹੀਂ ਕਹਿ ਰਿਹਾ, ਪੂਰਾ 100 ਹੀ ਹੁੰਦਾ ਤਾਂ ਮੈਂ 100% ਹੀ ਕਹਿ ਰਿਹਾ। ਠੀਕ ਹੈ ਜੀ, ਕਿ ਮੇਰੀ ਕੋਸ਼ਿਸ਼ ਸੀ ਔਰ ਕੋਸ਼ਿਸ਼ ਹੈ ਔਰ ਕੋਸ਼ਿਸ਼ ਰਹੇਗੀ। ਠੀਕ ਹੈ ਜੀ। ਔਰ ਮੈਂ ਬਹੁਤ ਜਲਦ, ਯਾਨੀ ਕਹਿਣ ਦਾ ਭਾਵ ਵੀ ਕੋਸ਼ਿਸ਼ ਵਿੱਚ ਹੈਗਾ ਵਾਂ। ਔਰ ਅੱਜ ਮੇਰੇ ਕੋਲ ਇੱਕ ਬੁੱਕ ਪਈ ਹੋਈ ਹੈ ਇੱਥੇ, ਜਿਹੜੀ ਕਿ 2000 ਸ਼ੁਰੂ ਤੋਂ ਹੋਈ ਸੀ, ਉਦੋਂ ਦੀ ਮੈਂ ਸਾਂਭ ਕੇ ਰੱਖੀ ਹੈ। ਔਰ ਮੇਰੇ ਘਰ ਦੇ ਕਹਿੰਦੇ, "ਇੰਨੀ ਪੁਰਾਣੀ ਕਿਤਾਬ 'ਚ ਕੀ ਕੱਢਿਆ ਨਾ?"
ਨਹੀਂ, ਗੱਲ ਤੇ ਉਹਨਾਂ ਦੀ ਵੀ ਸਹੀ ਹੈ ਕਿ ਪੁਰਾਣੀ ਕਿਤਾਬ ਚੋਂ ਕੀ ਕੱਢਣਾ, ਪਰ ਹੁਣ ਤੇ ਕਰੰਟ ਅਫੇਅਰ ਵੇਖਣੇ ਚਾਹੀਦੇ ਆ।
ਕਰੰਟ ਅਫੇਅਰ ਤਾਂ ਵੇਖਣੇ ਚਾਹੀਦੇ ਆ, ਪਰ ਜਿਹੜੀ ਚੀਜ਼ ਹਿਸਟਰੀ ਹੈ ਤਾਂ ਉਹਨਾਂ ਹਿਸਟਰੀ ਉੱਥੇ ਉਹ ਦੀ ਉਹੀ ਰਹਿਣੀ ਹੈ। ਹਿਸਟਰੀ ਤਾਂ ਨਹੀਂ ਨਾ ਬਦਲਣੀ। ਪੁਰਾਣੀਆਂ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ, ਉਹ ਤਾਂ ਉੱਥੇ ਦੇ ਉੱਥੇ ਰਹਿਣੀਆਂ। ਜਿਹੜਾ ਕਰੰਟ ਅਫੇਅਰ ਹੈ, ਜਿਹੜਾ ਕਰੰਟ ਅਫੇਅਰ ਮਤਲਬ ਬਰਨਿੰਗ ਟਾਪਿਕ ਜਿਹੜੇ ਨੇ, ਉਹਨਾਂ ਨੂੰ ਆਪਾਂ ਮਤਲਬ ਟੀਵੀ ਦੇ ਵਿੱਚ ਵੀ ਦੇਖਦੇ ਰਹਿੰਦੇ ਹਾਂ, ਮਤਲਬ ਅਖਬਾਰ ਵੀ ਚੈੱਕ ਕਰਦੇ ਰਹਿੰਦੇ ਹਾਂ, ਔਰ ਕਿਤਾਬਾਂ ਜਿਹੜੀਆਂ ਸਾਡੀਆਂ ਜੀਕੇ ਦੀਆਂ ਉਹ ਵੀ ਪੜ੍ਹਦੇ ਰਹਿੰਦੇ ਹਾਂ, ਔਰ ਤਿਆਰੀ ਪੂਰੀ ਹੈ।
ਜੀ ਬਿਲਕੁਲ, ਬਟਾਲੇ ਤੋਂ ਧਰਮਪਾਲ ਸੀ ਜਿਹੜੇ ਲਗਾਤਾਰ 24 ਸਾਲ ਹੋ ਗਏ ਨੇ, ਮੈਂ ਅੱਗੇ ਵੀ ਦੱਸਿਆ ਕਿ ਆਪਣੀ ਅੱਧੀ ਉਮਰ ਜਿਹੜੀ ਹੈ KBC ਦੇ ਵਿੱਚ ਟਰਾਈ ਕਰਦਿਆਂ ਲੰਘਾ ਦਿੱਤੀ ਹੈ, ਪਰ ਉਮੀਦ ਹੈ ਜਿਹੜੀ ਉਹ ਨਹੀਂ ਟੁੱਟੀ ਹੋਣੀ, ਆਸ ਹੈ ਜਿਹੜੀ ਉਹ ਨਹੀਂ ਟੁੱਟੀ। ਇੱਕ ਵਾਰੀ ਪਹੁੰਚਣਗੇ ਜ਼ਰੂਰ। ਨੌਜਵਾਨਾਂ ਨੂੰ ਜ਼ਰੂਰ ਅਪੀਲ ਕੀਤੀ ਹੈ ਉਹਨਾਂ ਨੇ ਕਿ ਸਮਾਂ ਨਹੀਂ ਖਰਾਬ ਕਰਨਾ ਚਾਹੀਦਾ, ਆਡੀਸ਼ਨਾਂ ਦੇਣੀਆਂ ਚਾਹੀਦੀਆਂ, ਤਾਂ ਜੋ ਅਸੀਂ ਆਪਣਾ ਜਿੱਥੇ ਨਾਮ ਰੋਸ਼ਨ ਕਰਨਾ ਵਾ, ਜਿੱਥੇ ਆਪਣੀ ਕਿਸਮਤ ਅਜ਼ਮਾਣੀ ਹੈ, ਉੱਥੇ ਨਾਲ ਦੀ ਨਾਲ ਅਸੀਂ ਆਪਣੇ ਸ਼ਹਿਰ ਦਾ ਵੀ ਇੱਕ ਨਾਮ ਰੋਸ਼ਨ ਕਰ ਸਕੀਏ।